ਕਈ ਤਾਂ ਨਾ ਪੱਕੀ ਪਕਾਈ ਰੋਟੀ ਨੂੰ ਵੀ ਠੋਕਰ ਮਾਰਦੇ ਨੇ ਤੇ ਕਈਆਂ ਨੂੰ ਇਸ ਰੋਟੀ ਦੇ ਬਾਰੇ ਨਾ ਕਿੰਨਾ ਤਰਸਣਾ ਪੈਂਦਾ ਯਾਰ, ਕਿੰਨੇ ਧੱਕੇ ਖਾ ਕੇ ਫਿਰ ਰੋਟੀ ਜਾ ਕੇ ਮਿਲਦੀ ਹੈ। ਕਈ ਵਾਰ ਘਰ ਵਿੱਚ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ, ਘਰ ਵਿੱਚ ਨਾ ਆਟਾ ਨਹੀਂ ਹੁੰਦਾ ਤੇ ਵੇਹੀਆਂ ਤਵੇਹੀਆਂ ਰੋਟੀਆਂ ਦੇ ਨਾਲ ਡੰਗਾ ਲਾਉਣਾ ਪੈਂਦਾ ਯਾਰ। ਉਹ ਬੰਦਾ ਰੋਟੀ ਦੀ ਕਦਰ ਕੀ ਜਾਣੇ, ਜਿਹੜੇ ਬੰਦੇ ਨੂੰ ਬਣਿਆ ਬਣਾਇਆ ਸਭ ਕੁਛ ਪਿਓ ਦੀ ਕਮਾਈ 'ਤੇ ਮਿਲ ਜਾਂਦਾ। ਪਰਮਾਤਮਾ ਨਾ ਆਪਣੇ ਰੰਗਾਂ ਨੂੰ ਆਪ ਹੀ ਜਾਣਦਾ ਯਾਰ। ਕੋਈ ਤਾਂ ਮਹਿਲਾਂ ਦੇ ਵਿੱਚ ਫਿਰਦਾ ਤੇ ਕੋਈ ਰੋਟੀ ਤੋਂ ਬਗੈਰ ਤਰਸ ਰਿਹਾ ਗਾ। ਗਰੀਬੀ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਤਾਂ ਦੂਰ ਦੀ ਗੱਲ, ਉਹਨਾਂ ਦੇ ਬੱਚਿਆਂ ਦੇ ਚਾਅ ਵੀ ਨਹੀਂ ਪੂਰੇ ਹੁੰਦੇ। ਗਰੀਬ ਬੰਦੇ ਦੇ ਕਾਹਦੇ ਤਿਉਹਾਰ ਹੁੰਦੇ ਨੇ? ਤਿਉਹਾਰ ਵਾਲੇ ਦਿਨ ਵੀ ਬੰਦਾ ਕੰਮ 'ਤੇ ਹੁੰਦਾ। ਗਰੀਬ ਬੰਦੇ ਦੀ ਸੋਚ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਲਈ ਬਹੁਤ ਵੱਡੀ ਹੁੰਦੀ ਹੈ। ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਨਾ ਬੰਦਾ ਦਿਨ ਰਾਤ ਮਿਹਨਤ ਕਰਦਾ ਵੀ ਫਿਰ ਵੀ ਜਾ ਕੇ ਸੁਪਨੇ ਪੂਰੇ ਨਹੀਂ ਹੁੰਦੇ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।